ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅਲਫਾਜ ਪੰਜਾਬੀ ਕਹਾਣੀਆਂ ਚੈਨਲ ਤੇ ਲੈ ਕੇ ਹਾਜ਼ਰ ਆਪਾਂ ਅੱਜ ਦੀ ਕਹਾਣੀ ਮਰਜੀ ਦੀ ਨੂੰ ਇਸ ਕਹਾਣੀ ਨੂੰ ਲਿਖਿਆ ਹੈ ਰਜਨੀ ਵਾਲਾ ਜੀ ਨੇ ਇੱਕ ਪਿੰਡ ਦੇ ਦੋ ਜੁੜਵਾ ਭਰਾ ਆਰਾਮ ਤੇ ਸ਼ਾਮ ਸਨ ਦੋਹਾਂ ਦਾ ਵਿਆਹ ਰੱਖਿਆ ਹੋਇਆ ਸੀ ਘਰ ਵਾਲੇ ਬਹੁਤ ਅਮੀਰ ਸਨ ਵਿਆਹ ਨੂੰ ਥੋੜੇ ਦਿਨ ਹੀ ਬਚੇ ਸਨ ਸ਼ਾਨ ਨਾਲ ਤਿਆਰੀਆਂ ਚੱਲ ਰਹੀਆਂ ਸਨ ਰਾਮ ਖੁਸ਼ ਨਹੀਂ ਸੀ ਕਿਉਂਕਿ ਉਹ ਨੀਸ਼ਾ ਨੂੰ ਪਸੰਦ ਕਰਦਾ ਸੀ ਨੀਸ਼ਾ ਵੀ ਰਾਮ ਨੂੰ ਪਸੰਦ ਕਰਦੀ ਸੀ ਪਰ ਉਹ ਬਹੁਤ ਗਰੀਬ ਪਰਿਵਾਰ ਤੋਂ ਸੀ ਰਾਮ ਨੇ ਨੀਸ਼ਾ ਨੂੰ ਵਿੱਜਣ ਲਈ ਕਿਹਾ ਪਰ ਨੀਸ਼ਾ ਨੇ ਕਿਹਾ ਕਿ ਮੈਂ ਮੇਰੇ ਪਾਪਾ ਦੀ ਮਰਜ਼ੀ ਤੋਂ ਬਿਨਾ ਵਿਆਹ ਨਹੀਂ ਕਰਵਾਉਣਾ ਰਾਮ ਨੀਸ਼ਾ ਦੇ ਪਾਪਾ ਨੂੰ ਵੀ ਮਿਲਿਆ ਪਰ ਉਸ ਦੇ ਪਾਪਾ ਨੇ ਹੱਥ ਜੋੜ ਕੇ ਰਾਮ ਨੂੰ ਮਨ੍ਹਾ ਕਰ ਦਿੱਤਾ ਇਹ ਆਖ ਕੇ ਕੇ ਕੀ ਤੁਹਾਡੇ ਘਰਦਿਆਂ ਨੇ ਮੰਨਣਾ ਨਹੀਂ ਤੇ ਸਾਰੇ ਪਿੰਡ ਚ ਮੇਰੀ ਧੀ ਨੂੰ ਤੇ ਮੈਨੂੰ ਲੋਕਾਂ ਨੇ ਬਦਨਾਮ ਕਰਨਾ ਕਿ ਪੈਸਿਆਂ ਲਈ ਤੁਹਾਨੂੰ ਫਸਾਇਆ ਏ राम ਨੇ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਪਰ ਉਹ ਨਹੀਂ ਮੰਨੇ ਅਖੀਰ ਰਾਮ ਨੇ ਮਰਨ ਦਾ ਫੈਸਲਾ ਕੀਤਾ ਉਸਨੇ ਸੁਸਾਇਡ ਨੋਟ ਤੇ ਲਿਖਿਆ ਤੇ ਨਹਿਰ ਵਿੱਚ ਛਲਾੰਗ ਲਗਾਉਣ ਲਈ ਚਲਾ ਗਿਆ ਉਸ ਦੀ ਕਿਸਮਤ ਚੰਗੀ ਸੀ ਕਿ ਉਸ ਦੇ ਭਰਾ ਸ਼ਾਮ ਨੇ ਨੋਟ ਦੇਖ ਲਿਆ ਤੇ ਸ਼ਮੇ ਸਮੇਂ ਤੇ RAM ਨੂੰ ਰੋਕ ਲਿਆ ਹੁਣ ਉਸ ਦੇ ਘਰਦਿਆਂ ਨੂੰ ਸਭ ਪਤਾ ਸੀ ਗਰੀ ਪਰਿਵਾਰ ਦੀ ਕੁੜੀ ਨਿਸ਼ਾ ਲਈ ਕੋਈ ਵੀ ਰਾਜੀ ਨਹੀਂ ਹੋ ਰਿਹਾ ਸੀ ਪਰ RAM ਆਪਣੀ ਮਰਜ਼ੀ ਤੇ ਅੜਿਆ ਰਹਾ RAM ਦੀ ਮਾਂ ਰੋਣ ਲੱਗੀ ਜੀ ਕੁਝ ਤਾਂ ਸੋਚੋ ਜੇ ਇਸ ਨੇ ਕੁਝ ਕਰ ਲਿਆ ਤੇ ਠੀਕ ਹੈ RAM ਦੇ ਪਾਪਾ ਨੇ ਕਿਹਾ ਜੇ ਤੂੰ ਨੀਸ਼ਾ ਨਾਲ ਵਿਆਹ ਕਰਵਾਉਣਾ ਹੈ ਤਾਂ ਮੈਂ ਤੈਨੂੰ ਜੈਦਦ ਚੋਂ ਕੁਝ ਵੀ ਨਹੀਂ ਦੇਵਾਂਗਾ ਕਿੰਨੇ ਵੱਡੇ ਪਰਿਵਾਰ ਦੀ ਕੁੜੀ ਹੈ ਜਿਸ ਨਾਲ ਤੇਰਾ ਵਿਆਹ ਪੱਕਾ ਕੀਤਾ ਹੈ ਸਾਡੀ ਹੈਸੀਅਤ ਤਾਂ ਦੇਖ ਲੈਂਦਾ ਸਾਰੀਆਂ ਅਮੀਰ ਕੁੜੀਆਂ ਛੱਡ ਕੇ ਤੈਨੂੰ ਗਰੀਬ ਕੁੜੀ ਹੀ ਪਸੰਦ ਆਈ ਪਾਪਾ ਨੀਸ਼ਾ ਸੰਸਕਾਰੀ ਹੈ ਪੈਸੇ ਨੂੰ ਕੀ ਕਰਨਾ ਉਹ ਬਹੁਤ ਚੰਗੀ ਹੈ ਪਲੀਜ਼ ਪਾਪਾ ਮੰਨ ਜਾਓ ਰਾਮ ਨੇ ਹੱਥ ਜੋੜ ਕੇ ਕਿਹਾ ਠੀਕ ਹੈ ਵਿਆਹ ਤੱਕ ਤੇ ਸਾਰੀਆਂ ਰਸਮਾਂ ਤੱਕ ਤੂੰ ਸਾਡੇ ਨਾਲ ਰਹੇਗਾ ਤੇ ਬਾਅਦ ਚ ਆਪਣਾ ਦੇਖ ਲੈ ਉਸ ਦੀ ਮਾਂ ਨੇ ਵੀ ਨੀਸ਼ਾ ਨੂੰ ਅਪਣਾਉਣ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਪਤੀ ਦੀ ਹਾਂ ਚ ਹਾਂ ਮਲਾਈ ਸ਼ਾਰੀਆਂ ਰਸਮਾਂ ਨਾਲ ਕੁਝ ਦਿਨਾਂ ਬਾਅਦ ਦੋਹਾ ਭਰਾਵਾਂ ਦਾ ਵਿਆਹ ਕਰ ਦਿੱਤਾ ਗਿਆ ਨੀਸ਼ਾ ਦੇ ਪਾਪਾ ਨੇ ਹੱਥ ਜੋੜ ਕੇ ਰਾਮ ਦੇ ਪਾਪਾ ਨੂੰ ਬੇਨਤੀ ਕੀਤੀ ਕਿ ਮੇਰੀ ਧੀ ਬੜੀ ਸੰਸਕਾਰੀ ਹੈ ਕਦੇ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵੇਗੀ ਠੀਕ ਹੈ ਕਹਿ ਕੇ ਰਾਮ ਦੇ ਪਾਪਾ ਚਲੇ ਗਏ ਘਰੇ ਬਹੁਤ ਸਾਰੇ ਰਿਸ਼ਤੇਦਾਰ ਆਏ ਹੋਏ ਸਨ ਬਹੁਤ ਤੇਜ਼ ਬਾਰਿਸ਼ ਹੋ ਰਹੀ ਸੀ RAM ਦੀ ਮਾਂ ਸਭ ਨੂੰ ਸ਼ਾਮ ਦੀ ਬੋਟੀ ਨਾਲ ਮਿਲਾ ਰਹੀ ਸੀ ਪਰ ਨਿਸ਼ਾ ਨੂੰ ਮਾਮੂਲੀ ਜਿਹਾ ਬਸ ਲੋਕਾਂ ਨੂੰ ਅਜੀਬ ਨਾ ਲੱਗੇ ਨਿਸ਼ਾ ਨੂੰ ਵਿਆਹ ਦੀ ਬਹੁਤ ਖੁਸ਼ੀ ਸੀ ਉਸ ਨੂੰ ਪਤਾ ਸੀ ਕਿ ਵਿਆਹ ਕਿਹੜੇ ਹਾਲਾਤਾਂ ਵਿੱਚ ਹੋਇਆ ਹੈ ਉਸ ਨੂੰ ਅਪਣਾਉਣ 'ਚ ਸਮਾਂ ਲੱਗੇਗਾ ਸਭ ਨੂੰ baarish agle din bhi nahi ruki sਵੇਰ ਦਾ ਨਾਸ਼ਤਾ ਬਣਾ ਕੇ ਹਲਵਾਈ ਪੈਂਦੇ ਮੀਂਹ ਚ ਹੀ ਨਿਕਲ ਗਏ ਰਿਸ਼ਤੇਦਾਰ ਵੀ ਜਾਣ ਲਈ ਤਿਆਰ ਸਨ ਪਰ ਰੁਕਣ ਲਈ ਪਰ بارش ਰੁਕਣ ਲਈ ਬੇਟ ਕਰ ਰਹੇ ਸਨ ਕੁਝ ਸਮੇਂ ਬਾਅਦ ਫੋਨ ਆਇਆ ਕਿ ਹਲਵਾਈਆਂ ਦੀ ਗੱਡੀ ਮੀਂਹ ਜ਼ਿਆਦਾ ਹੋਣ ਕਾਰਨ ਫਿਸਲ ਗਈ ਹੈ ਤੇ ਸਭ ਨੂੰ ਗੰਭੀਰ ਚੋਟਾਂ ਆਈਆਂ ਹਨ ਇਹ ਸੁਣ ਕੇ ਸਭ ਰਿਸ਼ਤੇਦਾਰਾਂ ਨੇ ਨਾ ਜਾਣਦਿਆ ਫੈਸਲਾ ਕੀਤਾ ਹੁਣ ਢਿੱਡ ਤੇ ਸਭ ਦਾ ਨਾਲ ਹੀ ਸੀ RAM ਦੀ ਮਾਂ ਰਸੋਈ ਚ ਗਈ ਉਸਨੇ RAM ਦੇ ਪਾਪਾ ਨੂੰ ਪੁੱਛਿਆ ਜੀ ਰੋਟੀ ਦਾ ਕਿਵੇਂ ਕਰੀਏ ਕੰਮ ਵਾਲੀ ਕੰਮ ਕਰੇ ਜਾਂ ਰੋਟੀ ਬਣਾਵੇ ਸਾਰੇ ਬੈਠ ਕੇ ਖਾਣ ਵਾਲੇ ਹਨ ਬੜੀ ਮੁਸ਼ਕਲ ਵਿੱਚ ਪੈ ਗਏ ਜੀ ਆਪਾਂ ਕੁਝ ਕਰ ਲੈ ਮੈਂ ਕੀ ਕਰਾਂ ਸਭ ਕੁਝ ਤਾਂ ਹੈ ਬਣਾ ਲੈ ਕੁਝ ਮੀ ਰੁਕਣ ਤੇ ਸਭ ਨੇ ਚਲੇ ਜਾਣਾ ਹੈ ਉਸ ਨੇ ਜਲਦੀ ਨਾਲ ਢੇਰ ਸਾਰਾ ਆਟਾ ਗੁੰਨ ਕੇ ਫੁਲਕੇ ਲਾਉਣੇ ਸ਼ੁਰੂ ਕੀਤੇ ਉਸ ਦੀ ਇੱਕ ਭੈਣ ਵੀ ਉਸ ਨਾਲ ਮਦਦ ਕਰਨ ਲੱਗ ਗਈ ਰੋਟੀ ਦੀ ਭੁੱਖ ਸਭ ਨੂੰ ਲੱਗੀ ਹੋਈ ਸੀ ਬੇਚਾਰੀ RAM ਦੀ ਮਾਂ ਦਾ ਬੁਰਾ ਹਾਲ ਹੋ ਗਿਆ ਰਿਸ਼ਤੇਦਾਰ ਗੱਲਾਂ ਕਰਨ ਲੱਗੇ ਕਿ ਹਲਵਾਈ ਸਾਡੇ ਜਾਣ ਤੋਂ ਬਾਅਦ ਵੀ ਭੇਜੇ ਜਾ ਸਕਦੇ ਸਨ ਇਹ ਦੇਖ ਕੇ ਨੀਸ਼ਾ ਨੇ ਆਪਣੇ ਅਟੈਚੀ ਚੋਂ ਇੱਕ ਆਮ ਜਿਹਾ ਸੂਟ ਕੱਢ ਕੇ ਪਾ ਲਿਆ ਤੇ ਰਸੋਈ 'ਚ ਚਲੀ ਗਈ ਰਸੋਈ 'ਚ ਜਾ ਕੇ ਉਸਨੇ ਰੋਟੀ ਬਣਾਉਣ ਲੱਗੀ ਇਹ ਦੇਖ ਕੇ RAM ਦੀ ਮਾਂ ਨੂੰ ਥੋੜਾ ਸਕੂਨ ਮਿਲਿਆ ਸ਼ਾਮ ਦੀ ਬੋਟੀ ਵੀਰ ਸੋਈ ਚਾਈ ਤੇ ਪਾਣੀ ਦੇ ਗਲਾਸ ਵੰਡਣ ਲੱਗੀ ਸ਼ਾਮ ਦੀ ਮਾਸੀ ਨੇ ਕਿਹਾ ਕਿ ਨਵੀਆਂ ਨੂਹਾਂ ਨੂੰ ਚੌਂਕੇ ਚੜਾਉਣ ਦੀ ਰਸਮ ਕਰ ਲੈਂਦੇ ਹਾਂ ਨਾਲੇ ਰਿਸ਼ਤੇਦਾਰ ਗੱਲਾਂ ਵੀ ਨਹੀਂ ਕਰਨਗੇ ਤੇ ਵੰਡ ਕੇ ਰੋਟੀ ਵੀ ਪੱਕ ਜਾਊ ਤੂੰ ਬੈਠ ਕੇ ਆਰਾਮ ਕਰ ਠੀਕ ਹੈ RAM ਦੀ ਮਾਂ ਨੂੰ ਵੀ ਇਹ ਨਸੀਅਤ ਠੀਕ ਲੱਗੀ ਉਸਨੇ ਦੋਨਾਂ ਨੂੰ ਹਨੂ ਰਸੋਈ ਚ ਬੁਲਾ ਕੇ ਕਿਹਾ ਕਿ ਰਾਤ ਦੀ ਰੋਟੀ ਤੁਸੀਂ ਬਣਾਉਣੀ ਹੈ ਨਾਲੇ ਚੌਕੇ ਚੜਾ ਦੇਵਾਂਗੀ ਤੁਹਾਨੂੰ ਦੋਵੇਂ ਵੱਖ-ਵੱਖ ਰਸੋਈ ਚ ਰੋਟੀ ਬਣਾ ਲਵੋ ਛੇਤੀ ਬਣ ਜਾਵੇਗੀ ਦੋਵੇਂ ਇੱਕ-ਇੱਕ ਸਬਜ਼ੀ ਬਣਾ ਲੈਣਾ ਤੇ ਫੁਲਕੇ ਮੈਂ ਤੇ ਮਾਸੀ ਲਾ ਲਵਾਂਗੀਆ ਦੋਵੇਂ ਨੂਹਾਂ ਨੇ ਹਾਮੀ ਭਰੀ ਤੇ ਰੋਟੀ ਬਣਾਉਣਾ ਲੱਗ ਗਿਆ ਨੀਸ਼ਾ ਬਹੁਤ ਖੁਸ਼ ਸੀ ਕਿ ਪਹਿਲੀ ਰਸੋਈ ਚ ਐਨੇ ਸਾਰੇ ਰਿਸ਼ਤੇਦਾਰ ਉਸ ਦੇ ਹੱਥਾਂ ਦੀ ਰੋਟੀ ਖਾਣਗੇ ਦੋਹਾਂ ਨੇ ਸਬਜ਼ੀ ਬਣਾਉਣੀ ਸ਼ੁਰੂ ਕਰ ਦਿੱਤੀ ਕੁਝ ਸਮੇਂ ਬਾਅਦ ਸ਼ਾਮ ਦੀ ਮਾਂ ਨੂੰਹਾਂ ਨੂੰ ਦੇਖਣ ਲਈ ਆਈ ਕੀ ਬਣਾ ਰਹੀ ਹੈ ਬੇਟਾ ਉਸ ਨੇ ਸ਼ਾਮ ਦੀ ਬੋਟੀ ਨੂੰ ਪੁੱਛਿਆ ਮੰਮੀ ਜੀ ਸਾਹੀ ਪਨੀਰ ਬਣਾ ਰਹੀ ਹਾਂ બસ 10 ਮਿੰਟ ਹੋਰ ਤਿਆਰ ਹੋ ਗਿਆ ਇਹ ਸੁਣ ਕੇ ਸ਼ਾਮ ਦੀ ਮਾਂ ਵੀ ਖੁਸ਼ੀ ਦਾ ਟਿਕਾਣਾ ਨਹੀਂ ਰਹਾ ਜਿਉਂਦੇ ਰਹਿ ਬੇਟਾ ਕਹਿ ਕੇ ਉਹ ਉੱਥੋਂ ਚਲੀ ਗਈ ਫੇਰ ਉਹ ਨੀਸ਼ਾ ਕੋਲ ਗਈ ਤੇ ਪੁੱਛਿਆ ਤੂੰ ਕੀ ਬਣਾ ਰਹੀ ਹੈ ਕੁੜੀਏ ਮੰਮੀ ਜੀ ਮੈਂ ਮਾਂ ਦੀ ਦਾਲ ਬਣਾ ਰਹੀ ਹਾਂ ਮੰਮੀ ਕਹਿੰਦੇ ਸੀ ਕਿ ਸ਼ਗਨ ਹੁੰਦਾ ਹੈ ਲੈ ਮਾਂ ਦੀ ਦਾਲ ਕੌਣ ਖਾਵੇਗਾ ਤੇਨੋਂ ਪਨੀਰ ਦੀ ਕੋਈ ਸਬਜੀ ਨਹੀਂ ਸੀ ਬਣਾਉਣੀ ਆਉਂਦੀ ਆਪਣੀ ਦਰਾਣੀ ਤੋਂ ਸਿੱਖ ਆਏ ਰਿਸ਼ਤੇਦਾਰਾਂ ਲਈ ਕੀ ਬਣਾਈਦਾ ਏ ਅਗਲੀ ਸ਼ਾਹੀ ਪਨੀਰ ਬਣਾ ਰਹੀ ਹੈ ਤੂੰ ਤੇ ਕਰੇ ਕਦੇ ਸਵਾਦ ਵੀ ਨਹੀਂ ਚੱਖਿਆ ਹੋਣਾ ਚੱਲ ਜੋ ਵੀ ਬਣਾਇਆ ਹੈ ਛੇਤੀ ਕਰ ਭੁੱਖ ਲੱਗੀ ਹੈ ਸਭ ਨੂੰ ਮੈਂ ਫੁਲਕੇ ਬਣਾਉਣ ਜਾ ਰਹੀ ਹਾਂ ਸਾਰੇ ਰੋਟੀ ਲਈ ਬੈਠ ਗਏ ਨਿਸ਼ਾ ਨੇ ਸਭ ਨੂੰ ਦਾਲ ਪਰੋਸੀ ਸ਼ਾਮਦੀ ਬੋਟੀ ਨੇ ਵੀ ਪਨੀਰ ਪਰੋਸਿਆ ਅਜੇ 10 ਬੰਦਿਆਂ ਨੇ ਵੀ ਰੋਟੀ ਨਹੀਂ ਸੀ ਖਾਧੀ ਕਿ ਸ਼ਾਮਦੀ ਮਾਂ ਨੇ ਸ਼ਾਮਦੀ ਬੋਟੀ ਨੂੰ ਹੋਰ ਪਨੀਰ ਲਿਆਉਣ ਲਈ ਕਿਹਾ ਬੱਸ ਮੰਮੀ ਜੀ ਹੁਣ ਖਤਮ ਹੋ ਗਿਆ ਹੈ ਮੈਂ ਜ਼ਿਆਦਾ ਨਹੀਂ ਬਣਾਇਆ ਸੀ ਤੁਸੀਂ ਕਿਹਾ ਸੀ ਨਾ ਸ਼ਗਨ ਕਰਨਾ ਏ ਤੇ ਮੰਮਾ ਨੇ ਕਿਹਾ ਸੀ ਬਸ ਲਿਮਟਿਡ ਜਿਹਾ ਬਣਾਈ ਇਹ ਸੁਣ ਕੇ ਸ਼ਾਮ ਦੀ ਮਾਂ ਨੂੰ ਸਭ ਦੇ ਸਾਹਮਣੇ ਸ਼ਰਮਿੰਦਾ ਹੋਣਾ ਪਿਆ ਫੇਰ ਤਾਂ ਦਾਲ ਵੀ ਨਹੀਂ ਹੋਣੀ ਰਿਸ਼ਤੇਦਾਰਾਂ ਚੋਂ ਕੁਝ ਜਨਾਨੀਆਂ ਨੇ ਮਖੌਲ ਉਡਾਇਆ ਕ੍ਰਾਮ ਦੇ ਪਾਪਾ ਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੋਈ ਉਹ ਉੱਠ ਕੇ ਜਾ ਹੀ ਰਹੇ ਸੀ ਕਿ ਨੀਸ਼ਾ ਨੇ ਕਿਹਾ ਪਾਪਾ ਰੁਕੋ ਮੈਂ ਰੋਟੀ ਸਭ ਲਈ ਬਣਾਈ ਹੈ ਦਾਲ ਤਰਕੇ ਚਾਵਲ ਵੀ ਚੜਾ ਦਿੱਤੇ ਸਨ ਤੇ ਚਾਵਲ ਤਰਕੇ ਖੀਰ ਵੀ ਤਰ ਦਿੱਤੀ ਸੀ ਸਭ ਤਿਆਰ ਹੈ Papa ਰੋਟੀ ਖਾ ਕੇ ਜਾਣਾ ਪਲੀਜ਼ ਇਹ ਸੁਣ ਕੇ ਸਾਰੇ ਰਿਸ਼ਤੇਦਾਰ ਵਾਹ ਵਾ ਕਰਨ ਲੱਗੇ ਸਭ ਨੇ ਰੱਜ ਕੇ ਖਾਦਾ ਤੇ ਸੌਣ ਲਈ ਚਲੇ ਗਏ RAM ਦੇ Papa ਨੇ ਤੋਮਾ ਪੁੱਤਾਂ ਤੇ ਨੂਹਾਂ ਨੂੰ ਕਮਰੇ ਚ ਬੁਲਾ ਕੇ ਸ਼ਗਨ ਪਾਇਆ ਤੇ ਰਾਮ ਦੀ ਪਸੰਦ ਨੂੰ ਨੀਸ਼ਾ ਤੇ ਮਾਣ ਜਤਾਇਆ ਨੀਸ਼ਾ ਦੀ ਸੱਸ ਨੇ ਵੀ ਆਪਣੇ ਬੋਲ ਕਬੋਲਤੇ ਪਸਤਾਵਾ ਕੀਤਾ ਤੇ ਨੀਸ਼ਾ ਨੂੰ ਦਿਲ ਤੋਂ ਅਪਣਾ ਲਿਆ ਇਸ ਤਰ੍ਹਾਂ ਰਾਮ ਦੀ ਮਰਜ਼ੀ ਦੀ ਨੀਸ਼ਾ ਸਭ ਦੀ ਮਰਜ਼ੀ ਬਣ ਗਈ ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਜੀ ਕਹਾਣੀ ਨੂੰ ਸੁਣਨ ਤੋਂ ਬਾਅਦ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ